ਮਿੱਤਰੋ, ਗੱਲ ਸੁਣ ਲਓ ਮੇਰੀ, ਸਰਪੰਚੀ ਦਾ ਇਲੈਕਸ਼ਨ ਆ ਗਿਆ। ਸਾਡੇ ਪਿੰਡ ਲੁਬਾਣਿਆਂਵਾਲੀ ਵਿਖੇ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੂਰੀ ਜੋਰਾਂ ਸ਼ੋਰਾਂ ਤੇ ਸਰਪੰਚੀ ਜਿਹੜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੜੀ ਜਾਊਗੀ। ਸਾਡੇ ਪਿੰਡ ਦੇ ਕਿਹੜੇ ਕਿਹੜੇ ਦਾਅਵੇਦਾਰ ਨੇ, ਉਹ ਦੱਸਣ ਤੋਂ ਪਹਿਲਾਂ ਮੈਂ ਦੱਸਦਾ ਵੀ ਇਸ ਪਿੰਡ ਦਾ ਸੱਜਣੋ ਮੈਂ ਵੀ ਨਾਗਰਿਕ ਹਾਂ, ਬੋਲਣ ਦਾ ਹੱਕ ਮੈਨੂੰ ਪੂਰਾ। ਕੀ ਹੋਇਆ ਜੇਕਰ ਤੁਸੀਂ ਖੜ੍ਹਨ ਵੇਲੇ ਮੈਨੂੰ ਨਹੀਂ ਪੁੱਛਿਆ, ਠੀਕ ਹੈ ਕਿ ਨਹੀਂ? ਨਾਰਾਜ਼ਗੀ ਤੁਹਾਡੇ ਨਾਲ ਜ਼ਰੂਰ ਆ ਵੀ ਜਿਹਨੇ ਵੀ ਦਾਅਵਾ ਪੇਸ਼ ਕੀਤਾ ਸਰਪੰਚ ਬਣਨ ਵੇਲੇ, ਉਹਨਾਂ ਨੇ ਸਾਨੂੰ ਪੁੱਛਣਾ ਜ਼ਰੂਰੀ ਨਹੀਂ ਸਮਝਿਆ, ਪਰ ਜਿਹੜੇ ਦਾਅਵੇਦਾਰ ਆ ਉਹ ਮੈਂ ਤੁਹਾਡੇ ਅੱਗੇ ਰੱਖਣ ਜਾ ਰਿਹਾ। ਤੇ ਸੱਜਣੋ ਮਿੱਤਰੋ, ਸ਼ੇਅਰ ਜ਼ਰੂਰ ਕਰਿਆ ਜੇ। ਤੁਹਾਨੂੰ ਸਾਡੇ ਪਿੰਡ ਲੁਬਾਣਿਆਂਵਾਲੀ ਵਿਖੇ ਸਰਪੰਚੀ ਦਾ ਅਖਾੜਾ ਮਿਲਦਾ ਰਹੂਗਾ YouTube ਤੇ। ਪੂਰੀ ਕਵਰੇਜ ਕਰਾਂਗੇ, ਕੌਣ ਜਿੱਤ ਸਕਦਾ, ਕੌਣ ਹਾਰ ਸਕਦਾ, ਕਿਹੜੇ ਕਿਹੜੇ ਦਾਅਵੇਦਾਰ ਨੇ। ਵੀਡੀਓ ਸ਼ੇਅਰ ਕਰ ਦਿਓ, ਦੱਸਦੇ ਹਾਂ। ਸਭ ਤੋਂ ਪਹਿਲੇ ਨੰਬਰ ਤੇ ਹੈ ਜੀ ਹਰਪ੍ਰੀਤ ਸਿੰਘ ਗਿੱਲ, ਸਾਡਾ ਸੱਜਣ ਮਿੱਤਰ ਭਰਾ, ਤੇ ਦਾਅਵੇਦਾਰੀ ਉਹਨਾਂ ਨੇ ਐਰਕੀ ਬੜੀ ਉਤਸੁਕਤਾ ਨਾਲ ਕਿਹਾ ਵੀ ਮੈਂ ਸਰਪੰਚ ਬਣਨਾ ਹੀ ਬਣਨਾ। ਉਹਨਾਂ ਨੇ ਹਿੱਕ ਠੋਕ ਕੇ ਦਾਅਵੇਦਾਰੀ ਪੇਸ਼ ਕੀਤੀ ਆ। ਜਿਹੜੇ ਵੀ ਸਾਡੇ ਪਿੰਡ ਦੇ ਉੱਘੇ ਸੱਜਣ ਆ, ਵੱਡੇ ਸਹਿਚਾਰ ਬੰਦੇ ਆ, ਜਿਨ੍ਹਾਂ ਦਾ ਕਿ ਇਸ ਪਿੰਡ ਤੇ ਹੱਥ ਆ, ਉਹਨਾਂ ਅੱਗੇ ਉਹਨਾਂ ਨੇ ਡਟ ਕੇ ਕਿਹਾ ਵੀ ਮੈਂ ਇਸ ਵਾਰ ਸਰਪੰਚੀ ਲੜਨੀ ਆ। ਸਰਦਾਰ ਹਰਪ੍ਰੀਤ ਸਿੰਘ ਗਿੱਲ, ਉਮਰ ਬਹੁਤ ਥੋੜ੍ਹੀ, 35-36 ਸਾਲ ਉਮਰ, ਤੇ ਪੜ੍ਹਿਆ ਲਿਖਿਆ ਨੌਜਵਾਨ ਸੂਝਵਾਨ ਮੁੰਡਾ, ਜਿਹਨੂੰ ਕਿ ਕਾਗਜ਼ੀ ਪੱਤਰ ਦਾ ਪੂਰੀ ਨੌਲੇਜ ਆ ਤੇ ਲੀਡਰਾਂ ਨਾਲ ਵੀ ਉਹਨਾਂ ਦੇ ਚੰਗੇ ਹੱਥ ਆ, ਹਰਪ੍ਰੀਤ ਸਿੰਘ ਗਿੱਲ। ਹਾਂਜੀ, ਤੇ ਦੂਜੇ ਨੰਬਰ ਤੇ ਆ ਜੀ ਦਾਅਵੇਦਾਰ ਕਹਿ ਸਕਦੇ ਆ, ਕਿਉਂਕਿ ਪੈਰ ਵੀ ਖਿੱਚਦੇ ਆ ਤੇ ਮੈਦਾਨ 'ਚ ਵੀ ਆਉਣਾ ਚਾਹੁੰਦੇ ਨੇ, ਸਰਦਾਰ ਹਰਜਿੰਦਰ ਸਿੰਘ ਧਾਲੀਵਾਲ। ਹਰਜਿੰਦਰ ਸਿੰਘ ਧਾਲੀਵਾਲ ਇੱਕ ਇਹੋ ਜਿਹਾ ਨਾਂ ਜਿਹਦੀ ਪਿੰਡ ਦੇ ਵਿੱਚ ਕਿਸੇ ਨਾਲ ਵੀ ਲਾਗ ਡਾਟ ਹੈ ਨਹੀਂ, ਕਿਸੇ ਦਾ ਵੀ ਉਹਨਾਂ ਨੇ ਮਾੜਾ ਨਹੀਂ ਕੀਤਾ, ਕਿਸੇ ਨਾਲ ਲੜਾਈ ਨਹੀਂ, ਕਿਸੇ ਨਾਲ ਭੜਾਈ ਨਹੀਂ। ਨੇਚਰ ਦਾ ਬੰਦਾ ਗੁੱਡ ਆ, ਪਿਆਰ ਨਾਲ ਬੋਲਦਾ। ਸੱਚੀ ਕਹਿਣਾ, ਗਰੀਬ ਬੰਦੇ ਦੀ ਉਹਨੇ ਮਦਦ ਵੀ ਕੀਤੀ ਆ, ਚਾਹੇ ਉਹ ਪੈਸੇ ਦੇ ਰੂਪ ਦੇ ਵਿੱਚ ਹੋਵੇ, ਚਾਹੇ ਜਿਵੇਂ ਵੀ ਆ। ਬਹੁਤ ਵੈਲ ਪੜ੍ਹਿਆ ਲਿਖਿਆ ਕੈਂਡੀਡੇਟ ਆ। ਉਮਰ ਲਗਭਗ ਉਹਦੀ ਹੈਗੀ ਆ ਜੀ 32 ਤੋਂ 33 ਸਾਲ, ਤੇ ਪੂਰਾ ਦਾਅਵਾ ਠੋਕ ਸਕਦਾ ਆਉਣ ਵਾਲੇ ਸਮੇਂ 'ਚ। ਰੌਲਾ ਇਹ ਪੈ ਗਿਆ ਵੀ ਉਹਨਾਂ ਦੇ ਭਾਈਚਾਰੇ 'ਚੋਂ ਹੀ ਇੱਕ ਵੀਰ ਅਮਨ ਸਿੰਘ ਸਰਪੰਚ, ਅਮਨ ਸਿੰਘ ਸਰਪੰਚ ਆ, ਉਹਨਾਂ ਨੇ ਦਾਅਵਾ ਪੇਸ਼ ਕਰਤਾ, ਉਹਨੇ ਤਾਂ ਇਕੱਠ ਵੀ ਕਰ ਲਿਆ ਘਰੇ। ਉਹ ਕਹਿੰਦਾ ਜੀ ਵੀ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਸਰਪੰਚੀ ਲੜਨੀ ਹੈ। ਇਸ ਕਰਕੇ ਹੋ ਸਕਦਾ ਵੀ ਹਰਜਿੰਦਰ ਸਿੰਘ ਧਾਲੀਵਾਲ ਪੈਰ ਪਿੱਛੇ ਖਿੱਚਣ, ਪਰ ਜੇਕਰ ਹਰਜਿੰਦਰ ਸਿੰਘ ਧਾਲੀਵਾਲ ਮੈਦਾਨ 'ਚ ਆਉਂਦੇ ਆ ਤੇ ਹਰਪ੍ਰੀਤ ਸਿੰਘ ਗਿੱਲ ਨੂੰ ਭਾਜੜਾਂ ਪੈ ਸਕਦੀਆਂ ਨੇ, ਕਿਉਂਕਿ ਪੂਰੀ ਕਾਂਟੇ ਦੀ ਟੱਕਰ ਹੋ ਸਕਦੀ ਹੈ ਇਹਨਾਂ ਦੀ। ਤੀਜਾ ਦਾਅਵੇਦਾਰ ਹੈ ਜੀ ਬਲਵਿੰਦਰ ਸਿੰਘ ਪੋਲੀ।
ਪਹਿਲਾਂ ਤਾਂ ਵੀਰ ਨੂੰ ਮੈਂ ਪੋਲੀ ਕਹਿਣ ਤੇ ਖਿਮਾ ਚਾਹੁੰਦਾ, ਕਿਉਂਕਿ ਪਿਆਰ ਨਾਲ ਇੱਥੇ ਪੋਲੀ ਕਹਿੰਦੇ, ਕਿਉਂਕਿ ਮੈਂ ਪੋਲੀ ਕਹਿਣਾ ਤਾਂ ਚਾਹਿਆ ਵੀ ਬਲਵਿੰਦਰ ਸਿੰਘ ਬਹੁਤ ਘੱਟ ਲੋਕ ਜਾਣਦੇ ਸਾਡੇ ਪਿੰਡ ਦੇ, ਤੇ ਪੋਲੀ ਦੇ ਨਾਂ ਤੇ ਸਾਰੇ ਜਾਣਦੇ ਆ। ਤੀਜੇ ਨੰਬਰ ਤੇ ਦਾਅਵੇਦਾਰੀ ਪੇਸ਼ ਕਰਦੇ ਹੋਏ ਉਹਨਾਂ ਨੇ ਮੈਨੂੰ ਨਹੀਂ ਕਿਹਾ ਵੀ ਮੈਂ ਸਰਪੰਚੀ ਲੜਨੀ ਆ। ਪਿੰਡ ਦੇ ਵਿੱਚੋਂ ਮੈਂ ਉੱਘੇ ਸੱਜਣਾ ਤੋਂ ਸੁਣਿਆ ਵੀ ਬਲਵਿੰਦਰ ਸਿੰਘ ਪੋਲੀ ਜੀ ਵੀ ਦਾਅਵੇਦਾਰੀ ਪੇਸ਼ ਕਰਨ ਜਾ ਰਹੇ ਨੇ ਸਰਪੰਚੀ ਦੀ ਪਿੰਡ ਲੁਬਾਣਿਆਂਵਾਲੀ ਵਿਖੇ ਵਿੱਚ। ਤਾਂ ਤਿੰਨ ਦਾਅਵੇਦਾਰ ਹੋ ਗਏ ਜੀ, ਚੌਥਾ ਅਮਨ ਸਿੰਘ ਸਰਪੰਚ ਹੋ ਗਿਆ, ਚਾਰ ਦਾਅਵੇਦਾਰ ਆ ਗਏ ਆ ਜੀ ਮੈਦਾਨ 'ਚ, ਜਿਨ੍ਹਾਂ ਨੇ ਖੁੱਲ੍ਹਾ ਸੱਦਾ ਦੇਤਾ ਵੀ ਅਸੀਂ ਸਰਪੰਚੀ ਲੜਨੀ ਲੜਨੀ ਆ। ਹੁਣ ਮੇਰੇ ਕੀ ਵਿਚਾਰ ਨੇ? ਪਹਿਲੀ ਗੱਲ ਤਾਂ ਚਾਰਾਂ ਨੇ ਆਪਾਂ ਨੂੰ ਪੁੱਛਿਆ ਨਹੀਂ। ਇੱਕ ਦਾਅਵੇਦਾਰ ਨੇ ਆਪਾਂ ਨੂੰ ਜ਼ਰੂਰ ਪੁੱਛਿਆ, ਸਰਦਾਰ ਹਰਜਿੰਦਰ ਸਿੰਘ ਧਾਲੀਵਾਲ। ਉਹ ਕਹਿੰਦੇ ਵੀ ਮੱਲ੍ਹੀ ਸਾਹਿਬ, ਸਰਪੰਚੀ ਲੜਨੀ ਆ, ਤੁਸੀਂ ਸਾਥ ਦਿਓਗੇ? ਬਾਕੀ ਤਿੰਨਾਂ ਨੇ ਆਪਣੇ ਤੋਂ ਪੁੱਛ ਕੇ ਵੀ ਦਾਅਵਾ ਪੇਸ਼ ਨਹੀਂ ਕੀਤਾ, ਨਾ ਆਪਣੇ ਨਾਲ ਉਹਨਾਂ ਦੀ ਹਜੇ ਤੱਕ ਕੋਈ ਗੱਲ ਬਾਤ ਹੋਈ ਆ। ਮੈਂ ਲੋਕਾਂ ਤੋਂ ਸੁਣਦਾ ਤੇ ਉਹ ਉਹਨਾਂ ਦੇ ਨਾਂ ਤੁਹਾਡੇ ਅੱਗੇ ਰੱਖੇ ਨੇ, ਕਿਉਂਕਿ ਜਿਹੜੇ ਨਾਂ ਚਾਰ ਚਰਚਿਤ ਨੇ ਉਹ ਰੱਖਣੇ ਜ਼ਰੂਰੀ ਨੇ। ਤਾਂ ਮੈਂ ਵੀ ਇਸ ਪਿੰਡ ਦੇ ਵਿੱਚ ਰਹਿਣਾ, ਹਨਾ, ਮੈਨੂੰ ਲੋਕਾਂ ਨਾਲ ਗੁੱਸਾ ਵੀ ਹੈ, ਗਿਲਾ ਵੀ ਆ ਵੀ ਮੈਨੂੰ ਵੀ ਨਹੀਂ ਪੁੱਛਿਆ ਗਿਆ ਯਾਰ, ਹਨਾ। ਫਿਰ ਵੀ ਚਲੋ ਹੁਣ ਤਾਂ ਪੁੱਛਣਾ ਬਣਦਾ ਸੀ। ਤੇ ਪੰਜਵਾਂ ਦਾਅਵੇਦਾਰ ਹੈਗਾ ਜੀ ਸਾਡਾ ਸ਼ੋਰ ਅੰਗਰੇਜ਼ ਸਿੰਘ ਮੱਲ੍ਹੀ। ਪੰਜਵੇਂ ਦਾਅਵੇਦਾਰ ਇਹ ਨੇ, ਪਰ ਅਸੀਂ ਇਸ ਮੈਦਾਨ ਦੇ ਵਿੱਚ ਆਉਣਾ ਨਹੀਂ। ਸਾਨੂੰ ਪਤਾ ਵੀ ਅਸੀਂ ਜਿੱਤ ਸਕਦੇ ਹਾਂ, ਕਿਉਂਕਿ ਬਹੁਤ ਸਾਰੇ ਸੱਜਣ ਮਿੱਤਰ ਸਾਨੂੰ ਵੋਟ ਪਾਉਣਗੇ ਜੇਕਰ ਅਸੀਂ ਦਾਅਵਾ ਪੇਸ਼ ਕਰਦੇ ਹਾਂ। ਪਰ ਕਿਉਂਕਿ ਲੱਤਾਂ ਭਾਰ ਨਹੀਂ ਝੱਲਦੀਆਂ, ਕੰਮ ਬਹੁਤ ਨੇ, ਕਬੀਲਦਾਰੀ ਸਿਰ ਤੇ ਆ, ਇਸ ਕਰਕੇ ਅਸੀਂ ਇਸ ਮੈਦਾਨ ਦੇ ਵਿੱਚ ਨਹੀਂ ਆ ਸਕਦੇ। ਜਿਹੜੇ ਚਾਰ ਦਾਅਵੇਦਾਰ ਨੇ, ਹੁਣ ਗੱਲ ਮਿੱਤਰੋ ਇਹ ਆ ਵੀ ਇਹਨਾਂ ਚੋਂ ਦਾਅਵੇਦਾਰ ਮਜ਼ਬੂਤ ਕਿਹੜੇ ਲੱਗਦੇ ਨੇ? ਜਿਹੜੇ ਦਾਅਵੇਦਾਰ ਮਜ਼ਬੂਤ ਲੱਗਦੇ ਨੇ ਤਾਂ ਦੋ ਨੇ। ਜੇਕਰ ਹਰਜਿੰਦਰ ਸਿੰਘ ਧਾਲੀਵਾਲ ਤੇ ਹਰਪ੍ਰੀਤ ਸਿੰਘ ਗਿੱਲ ਮੈਦਾਨ 'ਚ ਆਉਂਦੇ ਨੇ ਤਾਂ ਪੂਰੀ ਕਾਂਟੇ ਦੀ ਟੱਕਰ ਹੋਵੇਗੀ ਮਿੱਤਰੋ। 19-21 ਹੋ ਸਕਦਾ, ਪੂਰੀ ਕਾਂਟੇ ਦੀ ਟੱਕਰ ਹੋ ਸਕਦੀ ਆ। ਇਹ ਦੋਵੇਂ ਦਾਅਵੇਦਾਰ ਮੈਨੂੰ ਮਜ਼ਬੂਤ ਲੱਗਦੇ ਨੇ। ਹਰਪ੍ਰੀਤ ਸਿੰਘ ਦੀ ਵੀ ਚਲੋ ਚੰਗੀ ਆ ਤੇ ਹਰਜਿੰਦਰ ਸਿੰਘ ਧਾਲੀਵਾਲ ਦੀ ਵੀ ਚੰਗੀ ਆ। ਬਾਕੀ ਆਉਣ ਵਾਲਾ ਸਮਾਂ ਦੱਸੂਗਾ। ਜੇਕਰ ਸਾਡੇ ਸਰਦਾਰ ਗੁਰਦੇਵ ਸਿੰਘ ਸਰਪੰਚ ਮੈਦਾਨ ਦੇ ਵਿੱਚ ਉਤਰ ਆਉਂਦੇ ਨੇ, ਹਾਲਾਂਕਿ ਮੈਨੂੰ ਪੱਕਾ ਨਹੀਂ ਪਤਾ ਵੀ ਉਤਰਨਗੇ ਜਾਂ ਨਹੀਂ, ਜੇਕਰ ਉਤਰ ਆਉਂਦੇ ਨੇ ਤਾਂ ਮੈਨੂੰ ਲੱਗਦਾ ਵੀ ਉਹ ਸਾਰਿਆਂ ਤੇ ਭਾਰੀ ਪੈਣ। ਜੇਕਰ ਉਹ ਨਹੀਂ ਉਤਰਦੇ, ਜੇਕਰ ਉਹ ਇਹਨਾਂ ਚਾਰਾਂ ਚੋਂ ਕਿਸੇ ਤੇ ਵੀ ਹੱਥ ਰੱਖਦੇ ਨੇ ਤਾਂ ਮੈਨੂੰ ਲੱਗਦਾ ਵੀ ਜਿਸ ਤੇ ਵੀ ਉਹਨਾਂ ਨੇ ਹੱਥ ਰੱਖਿਆ ਉਹਨਾਂ ਦਾ ਪਲੜਾ ਭਾਰੀ ਹੋ ਸਕਦਾ। ਠੀਕ ਹੈ ਕਿ ਨਹੀਂ? ਬਸ ਦੋ ਮੇਨ ਦਾਅਵੇਦਾਰ ਨੇ, ਹਰਪ੍ਰੀਤ ਸਿੰਘ ਗਿੱਲ ਤੇ ਹਰਜਿੰਦਰ ਸਿੰਘ ਧਾਲੀਵਾਲ, ਜਿਹੜੇ ਕਿ ਮੈਨੂੰ ਮਜ਼ਬੂਤ ਲੱਗਦੇ ਨੇ ਆਉਣ ਵਾਲੇ ਸਮੇਂ 'ਚ। ਬਾਕੀ ਬਲਵਿੰਦਰ ਸਿੰਘ ਵੀ ਰੇਸ 'ਚ ਹੈਗੇ ਨੇ, ਕਿਉਂਕਿ ਮੈਂ ਪਿੰਡ 'ਚ ਸਰਚ ਕਰਦਾ ਰਹਿਣਾ। ਮੈਂ ਹੈਗਾ ਜੀ RMP doctor, ਹਰ ਇੱਕ ਦੇ ਘਰ ਵਿੱਚ ਜਾਣਾ, ਹਰ ਇੱਕ ਨਾਲ ਮੈਂ ਗੱਲਬਾਤ ਕਰਦਾ, ਪਰ ਜਿੱਥੇ ਵੀ ਗੱਲ ਨਿਕਲ ਕੇ ਆਉਂਦੀ ਹੈ, ਜ਼ਿਆਦਾ ਖੜਕਾ ਦੜਕਾ ਇਹਨਾਂ ਦੋ ਨਾਵਾਂ ਦਾ ਹੀ ਸੁਣਿਆ ਮੈਂ। ਸਰਦਾਰ ਅਮਨ ਸਿੰਘ ਸਰਪੰਚ ਨੇ ਹੁਣੇ ਅਨਾਉਂਸ ਕੀਤਾ, ਹੁਣ ਵੇਖੋ ਕੀ ਬਣਦਾ ਹਨਾ, ਉਹ ਵੇਖੋ ਕੀ ਕਰਦੇ ਆ। ਹਜੇ ਸਮਾਂ ਬਹੁਤ ਪਿਆ ਤੇ ਚੁੱਪ ਰਹੋ, ਜੁੜ ਜਾਓ। ਜੋ ਵੀ ਇਨਫੋਰਮੇਸ਼ਨ ਸਾਡੇ ਪਿੰਡ ਦੀ ਆਊਗੀ, ਮੈਂ ਸ਼ੇਅਰ ਕਰਦਾ ਰਹੂੰਗਾ। ਤਾਂ ਜਿਹੜੀ ਇਹ ਮੈਂ ਗੱਲਬਾਤ ਕਰ ਰਿਹਾ, ਇਹਦੇ 'ਚ ਮੈਂ ਜੀ ਸਭ ਤੋਂ ਪਹਿਲਾਂ ਸਿਆਣੇ ਬੰਦਿਆਂ ਦੀ ਰਾਏ ਲਈ ਆ। ਉਸ ਤੋਂ ਬਾਅਦ ਜੋ ਵੀ ਸੱਜਣ ਮਿੱਤਰ ਇਲੈਕਸ਼ਨ ਕਰਾਉਂਦੀ ਸਰਕਾਰ, ਉਹਨਾਂ ਤੋਂ ਮੈਂ ਪੁੱਛਿਆ ਵੀ ਮੈਂ ਇਹ ਬੋਲ ਸਕਦਾ, ਕੋਈ ਇਹਦੇ ਤੇ ਰੌਲਾ ਤਾਂ ਨਹੀਂ? ਪਰ ਮੈਨੂੰ ਕਹਿੰਦੇ ਵੀ ਤੁਸੀਂ ਆਪਦੇ ਦਿਲ ਦੀ ਹਾਵ ਭਾਵ ਦੱਸ ਸਕਦੇ ਜੀ, ਤੇ ਮੈਂ ਆਪਦੇ ਦਿਲ ਦੇ ਹਾਵ ਭਾਵ ਦੱਸੇ, ਜੋ ਮੈਨੂੰ ਲੱਗਿਆ ਉਹ ਮੈਂ ਪੇਸ਼ ਕੀਤਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਅਗਲੀ ਵੀਡੀਓ ਵਿੱਚ ਮਿਲਦੇ ਹਾਂ, ਰੱਬ ਰੱਖਾ।